ਪੰਜਾਬ ਦੇ ਨਿਊਜ਼ ਚੈਨਲ ਨਾਲ ਜੁੜੇ ਰਹਿਣ ਲਈ ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਪਹੁੰਚੇ ਹਾਂ ਸੱਸ ਕੁੱਟਣੀ ਟੂ ਦੇ ਪ੍ਰੋਮੋ ਵਾਸਤੇ ਤੇ ਅੱਜ ਅਸੀਂ ਗੱਲ ਕਰਦੇ ਹਾਂ ਮਹਿਤਾਬ ਸਰ ਦੇ ਨਾਲ। ਸਰ, ਜਿਹੜੀ ਤੁਹਾਡੀ ਫਿਲਮ ਆ, ਉਹ ਉਹਦਾ ਅੱਜ ਅ, ਤੁਸੀਂ ਐਡਵਰਟਾਈਜ਼ਮੈਂਟ ਵਾਸਤੇ, ਪ੍ਰੋਮੋ ਵਾਸਤੇ ਆਏ ਹੋ, ਤੁਹਾਡਾ ਇਸ ਫਿਲਮ ਦੇ ਬਾਰੇ ਵਿੱਚ ਕੀ ਕਹਿਣਾ?
ਜੀ, ਅਸੀਂ ਅੱਜ ਫਿਲਮ ਰਿਲੀਜ਼ ਕੀਤੀ ਹੈ ਨੀ ਮੈਂ ਸੱਸ ਕੁੱਟਣੀ ਟੂ, ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਔਰ ਮੇਰਾ ਕਿਰਦਾਰ ਇਹਦੇ ਵਿੱਚ ਛੋਟੇ ਬੇਟੇ ਦਾ ਆ। ਮੈਂ ਘਰ ਦਾ ਛੋਟਾ ਮੁੰਡਾ ਆ। ਮੇਰੇ ਤੋਂ ਵੱਡੇ ਗੁਰਪ੍ਰੀਤ ਘੁੱਗੀ ਭਾਜੀ ਨੇ, ਮੇਰੇ ਮਦਰ ਨੇ ਅਨੀਤਾ ਦੇਵਗਨ, ਮੇਰੇ ਦਾਦੀ ਜੀ ਨਿਰਮਲ ਰਿਸ਼ੀ ਔਰ ਮੇਰੀ ਆਪੋਜ਼ਿਟ ਮੇਰੀ ਵਾਈਫ ਤਨਵੀ ਨਾਗੀ। ਸੋ ਸਾਡਾ ਸੱਸ ਕੁੱਟਣੀ ਵਾਲਾ ਪਰਿਵਾਰ ਫਿਰ ਤੋਂ ਇੱਕ ਵਧੀਆ ਸਿਨੇਮਾ ਤੁਹਾਡੇ ਵਾਸਤੇ ਲੈ ਕੇ ਆਇਆ ਹੈ।
ਅ, ਜਿਸ ਤਰ੍ਹਾਂ ਕਿ ਤੁਸੀਂ ਸਿੰਗਰ ਹੋ, ਐਜ਼ ਅ ਸਿੰਗਰ ਯਾਨੀ actor, as actor first time ਤੁਸੀਂ ਇੱਕ ਫਿਲਮ ਕਰਦੇ ਪਏ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਿੰਨ- ਕਿੰਨੀ ਕੁ ਮੁਸ਼ਕਲ ਆਈ ਸਭ ਸਿੱਖਣ ਵਾਸਤੇ?
ਆ ਨਹੀਂ, ਜ਼ਿਆਦਾ ਮੁਸ਼ਕਲ ਨਹੀਂ ਆਈ ਕਿਉਂਕਿ ਫਿਲਮ ਸਾਰੇ ਹੀ ਬਹੁਤ ਵਧੀਆ ਕਿਰਦਾਰ ਸੀ, ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਜਿੱਥੇ ਮੈਨੂੰ ਲੱਗਦਾ ਸੀ ਵੀ ਕੋਈ ਚੀਜ਼ ਸਿੱਖਣੀ ਜਾਂ ਪੁੱਛਣੀ ਹੈ ਤਾਂ ਮੈਨੂੰ ਨਾਲ ਦੀ ਨਾਲ ਦੱਸ ਦਿੰਦੇ ਸੀ ਵੀ ਅਸੀਂ ਇਹਨੂੰ ਇੱਦਾਂ ਕਰ ਸਕਦੇ ਹਾਂ।
ਅ, ਇੱਕ ਨੌ ਸੱਸ ਦੀ ਲੜਾਈ ਦੇ ਵਿੱਚ ਇੱਕ ਹਸਬੈਂਡ ਦਾ ਤੇ ਇੱਕ ਪੁੱਤਰ ਦਾ ਜੋ ਕਿਰਦਾਰ ਹੈ, ਉਹਦੇ ਬਾਰੇ ਮੈਨੂੰ ਦੱਸਣਾ ਚਾਹੋਗੇ?
ਜੀ ਬਿਲਕੁਲ, ਇਹ ਸਾਡੇ ਸਮਾਜ ਦੀਆਂ ਕੁਝ ਚੀਜ਼ਾਂ ਨੇ ਕਿ ਜਿਹੜਾ ਮੁੰਡਾ ਆ ਉਹ ਆਪਣੀ ਮਾਂ ਅਤੇ ਆਪਣੀ ਵਾਈਫ ਦੇ ਵਿੱਚ ਫਸ ਜਾਂਦਾ ਆ, ਪਰ ਲੇਕਿਨ ਅਸੀਂ ਸਿਨੇਮਾ ਦੇ ਥਰੂ, ਆਪਣੀ ਪਿਕਚਰ ਦੇ ਥਰੂ ਇਹੀ ਦੱਸਣ ਦੀ ਟਰਾਈ ਕੀਤੀ ਹੈ ਕਿ ਕਿਵੇਂ ਇੱਕ ਮੁੰਡਾ ਉਹ ਚੀਜ਼ਾਂ ਨੂੰ ਠੀਕ ਕਰ ਸਕਦਾ ਆ, ਕਿਵੇਂ ਦੇਖੋ ਮਾਂ ਵੀ ਬਹੁਤ ਜ਼ਰੂਰੀ ਹੈ ਲੇਕਿਨ ਵਾਈਫ ਵੀ ਬਹੁਤ ਜ਼ਰੂਰੀ ਹੈ ਅਤੇ ਸੱਸ ਕੁੱਟਣੀ ਇੱਕ ਨਾਮ ਹੀ ਇੱਦਾਂ ਦਾ ਹੈ ਕਿ ਕਿ ਅੱਛਾ ਕਿਰਦਾਰ ਉਹਦੇ ਵਿੱਚ ਹੋਵੇ। ਸਾਰਿਆਂ ਨੇ ਬਹੁਤ ਬਖੂਬੀ ਅੱਛਾ ਕੰਮ ਕੀਤਾ। ਸੋ ਅਸੀਂ ਵੀ ਇਹ ਦਿਖਾਇਆ ਕਿ ਤੁਸੀਂ ਕਿਵੇਂ ਉਲਝੇ ਹੋਏ ਚੀਜ਼ਾਂ ਨੂੰ ਕਿਵੇਂ ਸੁਲਝਾ ਸਕਦੇ ਆ।
ਕੋਈ ਗਾਣਾ ਫਿਲਮ ਦਾ ਜਿਹੜਾ ਵਧੀਆ ਲੱਗਦਾ ਹੋਵੇ, ਤੁਹਾਨੂੰ ਸੁਣਾ ਦਿਓ।
ਛੋਲੇ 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 ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ। Thank you.
ਸੋ ਅੱਜ ਰਿਲੀਜ਼ ਹੋਣ ਜਾ ਰਹੀ ਹੈ ਸੱਸ ਕੁੱਟਣੀ ਟੂ। ਅਸੀਂ ਸਾਰੀ ਆਡੀਅੰਸ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਇਹ ਫਿਲਮ ਵੇਖਣ ਵਾਸਤੇ ਜ਼ਰੂਰ ਜਾਓ ਤਾਂ ਕਿ ਤੁਸੀਂ ਕੁਝ ਚੰਗਾ ਅ, ਪੰਜਾਬੀ ਸਿਨੇਮਾ ਦੇ ਵਿੱਚ ਜੋ ਕਿ ਅ, ਵਧੀਆ ਤੋਂ ਵਧੀਆ ਗਿਫਟ ਪੰਜਾਬੀ ਫਿਲਮਾਂ ਜਿਹੜੀਆਂ ਸਾਡੇ ਸਿਨੇਮਾ ਨੂੰ ਦਿੰਦੇ ਨੇ, ਉਹ ਤੁਸੀਂ ਜ਼ਰੂਰ ਜਾ ਕੇ ਦੇਖੋ। ਅ, ਪੱਤਰਕਾਰ ਅਜੀਤਪਾਲ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੈਂਤੀ ਅੱਖਰ ਪੰਜਾਬ ਦੇ ਚੈਨਲ ਦੇਖਣ ਵਾਲੇ ਸਾਰਿਆਂ ਪਿਆਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਜਿਸ ਤਰ੍ਹਾਂ ਡਾਇਲੋਗਸ ਦੀ ਗੱਲ ਕਰੀਏ, ਅ, ਜਿਹੜੇ ਡਾਇਲੋਗਸ ਨੇ, ਜਿਸ ਤਰ੍ਹਾਂ ਅਨੀਤਾ ਮੈਮ ਦੇ ਡਾਇਲੋਗਸ ਨੇ, ਕਈ ਵਾਰੀ ਵੇਖਿਆ ਜਾਂਦਾ ਹੈ ਕਿ ਕਿਸੇ ਕਰੈਕਟਰ ਨੂੰ ਉਹ ਡਾਇਲੋਗ ਸੂਟ ਨਹੀਂ ਕਰਦੇ, ਤੁਸੀਂ ਉਹਨਾਂ ਦੇ ਕਰੈਕਟਰ ਉੱਤੇ ਬਿਲਕੁਲ ਫਿੱਟ ਟੂ ਫਿੱਟ ਡਾਇਲੋਗਸ ਬਣਾਏ, ਮਤਲਬ ਕੀ ਸੋਚਿਆ ਉਹਨਾਂ ਦੇ ਕਰੈਕਟਰ ਦੇ ਬਾਰੇ ਵਿੱਚ?
ਕਿਉਂਕਿ ਉਹ ਫਿੱਟ ਜਿਹੜੇ ਡਾਇਲੋਗ ਆ ਨਾ, ਉਹ ਸਾਰੇ ਕਰੈਕਟਰਾਂ ਤੇ ਫਿੱਟ ਕਿਉਂ ਬੈਠੇ ਆ? ਅਨੀਤਾ ਮੈਡਮ ਦੇ ਵੀ ਤੁਸੀਂ ਕਿਹਾ ਕਿ ਫਿੱਟ ਬੈਠੇ, ਕਿਉਂਕਿ ਸਾਡੇ ਦਿਮਾਗ 'ਚ ਵਨ ਜਿਹੜੀ ਸਟੋਰੀ ਸੀ ਨਾ, ਕਿਉਂ ਵਨ ਅਸੀਂ ਆਲਰੇਡੀ ਫਿਲਮ ਦੇ ਚੁੱਕੇ ਸੀ ਤੇ ਟੂ ਬਣਾਉਣੀ ਸੀ ਤੇ ਟੂ ਦੇ ਸਾਰੇ ਆਰਟਿਸਟ ਕਰੈਕਟਰ ਉਹੀ ਨੇ। ਸੋ ਸਾਨੂੰ ਇਹ ਚੀਜ਼ ਤੇ ਕਲੀਅਰ ਸੀ ਕਿ ਸਾਡੇ ਆਰਟਿਸਟ ਇਹ ਆ। ਇੱਕ ਹੁੰਦਾ ਨਾ, ਪਹਿਲਾਂ ਆਪਾਂ ਸਟੋਰੀ ਲਿਖ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਆਰਟਿਸਟ ਡਿਸਾਈਡ ਕਰਦੇ ਹਾਂ। ਸਾਡੇ ਪਹਿਲਾਂ ਹੀ ਆਰਟਿਸਟ ਡਿਸਾਈਡ ਸੀ ਸਾਰੇ।
ਔਰ ਇਹਦੇ ਵਿੱਚ ਇੱਕ ਬ- ਮਜ਼ੇ ਦੀ ਗੱਲ ਹੋਰ ਆ ਕਿ ਅਸੀਂ ਤਿੰਨ ਚਾਰ ਆਰਟਿਸਟ ਐਡ ਔਨ ਕੀਤੇ ਨੇ, ਘਟਾਏ ਨਹੀਂ, ਐਡ ਔਨ ਕੀਤੇ ਨੇ, ਜਿੱਦਾਂ ਹਰਬੀਰ ਸੰਘਾ ਜੀ ਹੋ ਗਏ, ਰੂਪੀ ਮੈਡਮ ਜੀ ਹੋ ਗਏ, ਸੋ ਨੀਟੂ ਸ਼ਟਰਾਂ ਵਾਲਾ ਵੀ ਇਹਦੇ ਵਿੱਚ ਹੈਗਾ ਆ, ਠੀਕ ਹੈ। ਅਤੇ ਸੋ ਅਸੀਂ ਆਰਟਿਸਟ ਐਡ ਕੀਤੇ ਆ। ਉਸ ਉਹਨਾਂ ਨੂੰ ਦੇਖਦੇ ਹੋਏ ਸਾਨੂੰ ਆਲਰੇਡੀ ਪਤਾ ਸੀ ਕਿ ਅਸੀਂ ਆਹ ਆਰਟਿਸਟ ਲੈ ਰਹੇ ਹਾਂ, ਅਤੇ ਅਸੀਂ ਉਹਨਾਂ ਨੂੰ ਵੇਖਦੇ ਹੋਏ ਦਿਮਾਗ 'ਚ ਚੱਲ ਰਹੀ ਵੀ ਹਾਂ ਅੱਛਾ ਉਹਨਾਂ ਦੀ ਟੋਨ ਕਿੱਦਾਂ ਦੀ ਹੈ ਨਾ, ਆਪਾਂ ਬੋਲਣ ਦਾ ਲਹਿਜ਼ਾ ਪਤਾ ਸਾਨੂੰ ਉਹਨਾਂ ਦੇ ਡਾਇਲੋਗ, ਅਤੇ ਉਸ ਚੀਜ਼ ਨੂੰ ਰੱਖਦੇ ਮਾਇੰਡ 'ਚ ਆਟੋਮੈਟਿਕਲੀ ਉਹ ਚੀਜ਼ ਨਿਕਲ ਆਉਂਦੀ ਹੈ। ਬੰਦਾ ਕਰੈਕਟਰਾਈਜੇਸ਼ਨ ਵੀ ਆਪਣੇ ਆਪ 'ਚ ਵੀ ਇੱਦਾਂ ਲੱਗਦਾ ਕਿ ਹਰ ਅਨੀਤਾ ਦੇਵਗਨ ਮੇਰੇ 'ਚ ਹੀ ਆ ਗਏ ਨੇ। ਸੋ ਉਹ ਚੀਜ਼ ਉਦੋਂ ਦਾ ਮਾਹੌਲ ਹੀ ਇੱਦਾਂ ਦਾ ਬਣ ਜਾਂਦਾ, ਉਹਨੇ ਦਿਨ ਬੰਦਾ ਉਹੀ ਚੀਜ਼ ਬਣ ਕੇ ਘੁੰਮਦਾ ਆ।
ਸਰ, ਇੱਕ ਚੀਜ਼ ਸਾਨੂੰ ਵੱਖਰੀ ਵੇਖਣ ਨੂੰ ਮਿਲੀ ਹੈ ਕਿ ਜਿਸ ਤਰ੍ਹਾਂ ਸੱਸ ਕੁੱਟਣੀ ਵਨ ਦੇ ਵਿੱਚ ਅਨੀਤਾ ਮੈਮ ਦੀ ਸੱਸ ਦਾ ਰੋਲ ਜਿਨ੍ਹਾਂ ਨੇ ਕੀਤਾ ਸੀ, ਇਸ ਵਾਰ ਜਦੋਂ ਉਹਨਾਂ ਨੇ ਫਿਲਮ ਦੇ ਵਿੱਚ ਕਰੈਕਟਰ ਪਲੇ ਕੀਤਾ ਹੈ, ਇੱਕ ਫੋਨ ਲੈ ਕੇ ਬਾਰ-ਬਾਰ ਉਹਦੇ ਵਿੱਚ ਸਾਰਾ ਹਾਈਲਾਈਟ ਵਗੈਰਾ ਕਰਦੇ ਪਏ ਨੇ, ਉਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਤੇ ਮਤਲਬ ਕੀ ਸੋਚ ਕੇ ਇੰਨੀ ਵਧੀਆ ਚੀਜ਼ ਜਿਹੜੀ ਹੈ ਐਡਿਟ ਕੀਤੀ ਹੈ?
ਨਿਰਮਲ ਰਿਸ਼ੀ ਮੈਡਮ ਜੀ, ਜਿਹੜੇ ਬਲੌਗਰ ਨੇ, ਜੈਜ਼ ਦੇ ਦੇਸੀ ਬਲੌਗ, ਹਾਂ, ਉਹ ਜੈਜ਼ ਦੇ ਦੇਸੀ ਵਲੋਗ ਇੱਕ ਬਿਲਕੁਲ ਹੀ ਨਿਰਮਲ ਰਿਸ਼ੀ ਮੈਡਮ ਦਾ, ਉਹ ਸਾਨੂੰ ਉਹਦੇ ਕਮੈਂਟ ਵੀ ਬਹੁਤ ਆ ਰਹੇ ਨੇ ਉਸ ਚੀਜ਼ ਦੇ ਕਿ ਨਿਰਮਲ ਰਿਸ਼ੀ ਮੈਡਮ ਬਿਲਕੁਲ ਹੀ ਇੱਕ ਅਲੱਗ ਰੂਪ 'ਚ ਦੇਖਣ ਨੂੰ ਮਿਲੇ ਨੇ, ਕਿ ਕੋਈ ਸੋਚ ਨਹੀਂ ਸਕਦਾ ਕਿ ਜੈਜ਼ ਦੇ ਦੇਸੀ ਵਲੋਗ ਇੱਕ ਨਿਰਮਲ ਰਿਸ਼ੀ ਮੈਡਮ ਕਰਨਗੇ।
ਹਾਂਜੀ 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 ਹਾਂਜੀ
ਸੋ ਇਹ ਇੱਕ ਜਦੋਂ ਆਪਾਂ ਟੀਮ ਬਹਿੰਦੀ ਆ, ਬਹਿੰਦੇ ਆ ਸਾਰੇ, ਮੋਹਿਤ ਵੀਰਾ ਜੋ ਇਸ ਫਿਲਮ ਦੇ ਡਾਇਰੈਕਟਰ ਨੇ, ਮੋਹਿਤ ਬਨਵੈਜ ਜੀ, ਸੋ ਇੱਕ ਉਹਨਾਂ ਦੀ ਵੀ ਸੋਚ ਅਲੱਗ ਆ ਇੰਡਸਟਰੀ ਤੋਂ, ਉਹਨਾਂ ਦਾ ਕੁਛ ਅਲੱਗ ਕਰੀਏ ਆਪਾਂ, ਕਿਵੇਂ ਹੋ ਸਕਦਾ ਆ। ਸੋ ਅਸੀਂ ਜਦੋਂ ਦੋਵੇਂ ਜਣੇ ਬਹਿੰਦੇ ਆ ਨਾ, ਫਿਰ ਸਾਨੂੰ ਹੁੰਦਾ ਕਿ ਯਾਰ ਬਾਈ ਅਲੱਗ ਕਰ ਕੁਛ, ਅਲੱਗ ਅਲੱਗ ਦੇਖਦੇ ਹਾਂ, ਅਲੱਗ ਕੀ ਹੋ ਸਕਦਾ, ਕਰੈਕਟਰਾਈਜੇਸ਼ਨ ਅਲੱਗ ਕੀ ਹੋ ਸਕਦੀ ਆ, ਅੱਜ ਤੱਕ ਕਿਹੜੇ ਆਰਟਿਸਟ ਨੇ ਕੁਛ ਆਹ ਨਹੀਂ ਕੀਤਾ, ਆਪਾਂ ਉਹ ਉਹ ਕਰਾਉਂਦੇ ਹਾਂ, ਠੀਕ ਹੈ। ਹੁੰਦਾ ਉਹ ਐਕਸਪੈਰੀਮੈਂਟ ਆ, ਬਟ ਸਾਨੂੰ ਇਹ ਪਤਾ ਹੁੰਦਾ ਕਿ ਇਹ ਚੀਜ਼ ਆਡੀਅੰਸ ਨੂੰ ਪਸੰਦ ਆਊਗੀ, ਕਿਉਂਕਿ ਅੱਜ ਕੱਲ੍ਹ ਵਲੋਗਿੰਗ ਦਾ ਜ਼ਮਾਨਾ ਆ। ਤੁਸੀਂ ਔਨਲਾਈਨ ਦੇਖ ਰਹੇ ਹੋਗੇ ਕਿ ਕੋਈ ਵੀ ਬਜ਼ੁਰਗ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮਤਲਬ ਉਮਰ ਦੀ ਸੀਮਾ ਨਹੀਂ ਰਹਿ ਗਈ ਔਨਲਾਈਨ। ਇਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸੱਠ ਸਾਲ ਵਾਲਾ ਬੰਦਾ ਹੀ ਫੋਨ ਵਰਤ ਰਿਹਾ ਹੈ, ਉਮਰ ਦੀ ਕੋਈ ਸੀਮਾ ਨਹੀਂ ਰਹਿ ਗਈ। ਔਰ ਸੋ ਹਰ ਬੰਦੇ ਨੂੰ ਸ਼ੌਂਕ ਆ ਕਿ ਆਪ ਮੈਂ ਆਪਣੀ ਚੀਜ਼ ਨੂੰ ਅਪਡੇਟ ਕਰਾਂ, ਅਪਲੋਡ ਕਰਾਂ, ਹਰ ਚੀਜ਼ ਨੂੰ ਮੈਂ ਉਹ ਇੱਕ ਮੈਮਰੀਜ਼ ਬਣਾ ਕੇ ਰੱਖਾਂ। ਸੋ ਸਾਡੀ ਜਿਹੜੀ ਜੈਜ਼ ਆ ਨਿਰਮਲ ਰਿਸ਼ੀ ਮੈਡਮ ਜੀ, ਸੋ ਉਹਨਾਂ ਨੂੰ ਵੀ ਇਹ ਹੁੰਦਾ ਕਿ ਮਤਲਬ ਕਿ ਉਹ ਆਪਣੀ ਨੂੰਹ ਦੀ ਸਤਾਈ ਹੋਈ ਆ, ਠੀਕ ਹੈ, ਉਹਨੂੰ ਹੁੰਦਾ ਕਿ ਮੈਂ ਆਪਣੇ ਮੂਮੈਂਟ ਕਿੱਦਾਂ ਕੈਪਚਰ ਕਰਾਂ। ਉਹ ਆਪਣੀ ਭੜਾਸ ਫਿਰ ਨੈੱਟ 'ਤੇ ਕੱਢਦੀ ਆ ਕਿ ਹੈਲੋ ਗਾਈਜ਼, ਇਹ ਵੋ ਹੋ ਗਿਆ, ਅੱਜ ਮੇਰੀ ਸੱਸ ਨੂੰਹ ਨੇ ਮੇਰੇ ਨਾਲ ਇੱਦਾਂ ਕੀਤੀ ਹੈ। ਸੋ ਉਹ ਸਾਰੀ ਭੜਾਸ ਜਿਹੜੀ ਉਹ ਉਸ ਚੀਜ਼ 'ਤੇ ਕੱਢਦੀ ਆਣ ਕੇ ਨੈੱਟ 'ਤੇ ਕੱਢਦੀ ਆ। ਅਤੇ ਉਹ ਮਤਲਬ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਹੁਣ ਮੈਨੂੰ ਇੱਕ ਦਿਨ ਫੀਲ ਹੋ ਰਿਹਾ ਸੀ ਕਿ ਸ਼ਾਇਦ ਕੋਈ ਕੁੜੀ ਕੋਈ ਵੀ ਵਧੀਆ ਫੇਮਸ ਚੀਜ਼ ਕਰੂਗਾ ਕੋਈ ਬੰਦਾ ਜਿਹੜਾ ਆਪਣਾ ਨਾਮ ਰੱਖੂਗਾ ਜੈਜ਼ ਦੇ ਦੇਸੀ ਵਲੋਗ, ਮੈਨੂੰ ਲੱਗ ਰਿਹਾ ਕਿ ਕੋਈ ਕਰੂਗਾ ਸ਼ਾਇਦ। ਅਤੇ ਇੱਦਾਂ ਹੀ ਇਹ ਸਾਰਾ ਹੋਇਆ ਮਾਹੌਲ ਬਣਿਆ ਜੀ ਆਪਣਾ।
ਅ, ਪਹਿਲੇ ਕਾਫੀ ਛੋਟੇ ਸੀਗੇ, ਇੱਕ ਫਿਲਮ ਵੇਖਣ ਨੂੰ ਮਿਲੀ ਸੀ ਛੋਲੇ। ਸ਼ੋਲੇ ਫਿਲਮ ਦੇ ਵਿੱਚ ਟੈਂਕੀ ਦੇ ਉੱਤੇ ਕਰੈਕਟਰ ਚੜ੍ਹਦਾ ਹੈ। ਇਸ ਵਾਰ ਵੀ ਤੁਸੀਂ ਕਰੈਕਟਰ ਨੂੰ ਪੰਜਾਬੀ ਫਿਲਮ ਦੇ ਵਿੱਚ ਟੈਂਕੀ ਤੇ ਚੜ੍ਹਾਤਾ, ਉਹਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਨਾ ਜਦੋਂ ਇਹ ਟੈਂਕੀ ਵਾਲਾ ਜਿਹੜਾ ਆਈਡੀਆ ਸੋਚਿਆ ਨਾ ਕਿ ਪਾਣੀ ਵਾਲੀ ਟੈਂਕੀ 'ਤੇ ਆਰਟਿਸਟ ਨੂੰ ਚਾੜ੍ਹਨਾ ਆ, ਸੋ ਪਹਿਲਾਂ ਤਾਂ ਦਿਮਾਗ 'ਚ ਆਇਆ ਕਿ ਅਸੀਂ ਪਹਿਲਾਂ ਪਹਿਲੀ ਸਾਡੀ ਵਨ ਦੇ ਵਿੱਚ ਨਾ ਨਿਰਮਲ ਰਿਸ਼ੀ ਮੈਡਮ ਵੀ ਉੱਪਰ ਚੜ੍ਹੇ ਸੀ, ਤਨਵੀ ਜੀ ਜੋ ਸਾਡੇ ਹੀਰੋ ਨੇ ਉਹ ਵੀ ਉੱਤੇ ਚੜ੍ਹੇ ਸੀ, ਅਨੀਤਾ ਮੈਡਮ ਵੀ ਪਾਣੀ ਦੀ ਟੈਂਕੀ। ਹੁਣ ਮਤਲਬ ਇੱਕ ਘਰ ਘਰ ਦਾ ਕਲਚਰ ਆ ਵੀ ਜੇ ਕੋਈ ਨਹੀਂ ਮੰਗ ਮੰਨੂਗਾ ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਹੁੰਦਾ ਨਹੀਂ ਚੰ ਚੰਡੀਗੜ੍ਹ ਮਟਕਾ ਚੌਂਕ ਧਰਨਾ ਲਾਉਣ ਚੱਲ ਜਾਓ ਵੀ ਚਲੋ ਉੱਪਰ ਚਲੋ।
ਹਮਾਰੀ ਮੰਗੇ ਪੂਰੀ ਕਰੋ,
ਅਤੇ ਇਹ ਅਸੀਂ ਪਹਿਲਾਂ ਤਾਂ ਦਿਮਾਗ 'ਚ ਇਹ ਰੱਖਿਆ ਕਿ ਯਾਰ ਸਾਡਾ ਆਰਟਿਸਟ ਕੀ ਪਾਣੀ ਵਾਲੀ ਟੈਂਕੀ 'ਤੇ ਚੜ੍ਹ ਜੂਗਾ। ਫਿਰ ਅਸੀਂ ਕਿਹਾ ਨਹੀਂ, ਜਿੱਦਾਂ ਵੀ ਹੋਵੇ ਨਾ ਚੜ੍ਹੇ, ਮਤਲਬ ਇਹ ਇੱਕ ਨਵੀਂ ਚੀਜ਼ ਆ ਕਿਉਂਕਿ ਆਰਟਿਸਟ। ਫਿਰ ਅਸੀਂ ਜਦੋਂ ਨਾ ਉਹ ਪਾਣੀ ਵਾਲੀ ਟੈਂਕੀ ਆਰਟਿਸਟ ਅਨੀਤਾ ਮੈਡਮ ਜੀ ਨਾਲ ਡਿਸਕਸ ਕੀਤਾ ਕਿ ਮੈਡਮ ਇੱਦਾਂ ਦਾ ਆਹ ਗੱਲਬਾਤ ਆ, ਵੀ ਕੋਈ ਚੱਕਰ ਤਾਂ ਨਹੀਂ ਤੁਹਾਨੂੰ? ਮੈਡਮ ਕਹਿੰਦੇ ਨਹੀਂ ਨਹੀਂ, ਇਹ ਤਾਂ ਬਹੁਤ ਪਿਆਰਾ ਆ। ਉਹ ਆਰਟਿਸਟ ਵੀ ਮਤਲਬ ਇੰਨੇ ਉਹ ਹੁੰਦੇ ਆ, ਪ੍ਰਪੇਅਰ ਹੋ ਜਾਂਦੇ ਆ ਕਿ ਯਾਰ ਹਾਂ ਆਹ ਨਵੀਂ ਚੀਜ਼ ਕਰਨ ਨੂੰ ਮਿਲੀ ਆ, ਆਹ ਨਵੀਂ ਚੀਜ਼ ਕਰਨ ਨੂੰ ਮਿਲੀ ਹੈ, ਆਪਾਂ ਕਰਾਂਗੇ।
ਇੰਜੋਏ ਕਰਦੇ ਉਸ ਚੀਜ਼
ਸੋ ਉਹਨਾਂ ਨੇ ਪੂਰਾ ਸਾਥ ਦਿੱਤਾ, ਕਹਿੰਦੇ ਹਾਂ ਆਪਾਂ ਕਰਾਂਗੇ, ਕਿਉਂਕਿ ਇਸ ਵਾਰ ਉਹਨਾਂ ਦੀਆਂ ਮੰਗਾਂ ਡਿਮਾਂਡਾਂ ਹੋਰ ਵੱਧ ਗਈਆਂ ਅਤੇ ਉਹਨਾਂ ਨੂੰ ਲੱਗਾ ਕਿ ਯਾਰ ਘਰ ਵਾਲੀ ਛੱਤ 'ਤੇ ਚੜ੍ਹ ਕੇ ਨਹੀਂ ਕੁਛ ਬਣਨਾ, ਇਸ ਵਾਰ ਸਾਨੂੰ ਕੁਛ ਵੱਡਾ ਕਰਨਾ ਪਊਗਾ। ਉਹ ਫਿਰ ਪਾਣੀ ਵਾਲੀ ਟੈਂਕੀ 'ਤੇ ਚੜ੍ਹ ਗਏ ਕਿ ਇਹ ਪੂਰੇ ਪਿੰਡ ਨੂੰ ਦੱਸਣ ਵਾਸਤੇ ਕਿ ਜੇ ਮੇਰੀ ਨੂੰਹ ਮੇਰੇ ਤੋਂ ਨਾ ਹਟੀ ਚੜ੍ਹਨੋਂ, ਮੇਰੇ ਸੋਰੀ ਕੱਟ ਦਿਓ, ਹਾਂ, ਜੇ ਮੇਰੀ ਨੂੰਹ ਨੇ ਮੇਰੀ ਮੰਗ ਨਾ ਮੰਨੀ, ਸਰਪੰਚੀ ਦੇ ਆਪੋਜੀਸ਼ਨ ਖੜ੍ਹੀ ਹੋਈ ਆ ਉਹਦੀ ਨੂੰਹ, ਕਿ ਜੇ ਨਾ ਮੰਨੀ ਮੈਂ ਪੂਰੇ ਪਿੰਡ ਦੇ ਸਾਹਮਣੇ ਮਤਲਬ ਉੱਪਰੋਂ ਛਾਲ ਮਾਰ ਦਾਂਗੀ ਜਾਂ ਸੁਸਾਈਡ ਕਰ ਲਾਂਗੀ।
ਕੱਢ ਦਾਂਗੇ, ਕੋਈ ਗੱਲ ਨਹੀਂ। ਸੁਸਾਈਡ।
ਪਰ ਹੈ ਤਾਂ ਉਹਦਾ ਡਰਾਮਾ ਡਰਾਮਾ ਹੀ, ਪਤਾ ਤਾਂ ਹੈਗਾ ਹੀ ਹੈ ਸਾਰਾ ਕੁਛ। ਸੋ ਇਸ ਕਰਕੇ ਉਹਨੂੰ ਲੱਗਾ ਕਿ ਇਹ ਮੰਗ ਹੁਣ ਵੱਡੀ ਆ ਅਤੇ ਮੈਨੂੰ ਟੈਂਕੀ 'ਤੇ ਚੜ੍ਹਨਾ ਪਊਗਾ।
ਸਰ, ਕੀ ਲੱਗਦਾ ਹੈ ਕਿ ਜਿਹੜੀ ਇਹ ਪੰਜਾਬੀ ਫਿਲਮ ਸੱਸ ਕੁੱਟਣੀ ਟੂ ਹੈ, ਅ, ਪੰਜਾਬੀ ਲੋਕਾਂ ਦੇ ਉੱਤੇ ਜਾਂ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਕਰੇਗੀ?
ਜਿਹੜੀ ਨੀ ਮੈਂ ਸੱਸ ਕੁੱਟਣੀ ਟੂ ਮੂਵੀ ਹੈ ਨਾ, ਇਹਦੇ ਵਿੱਚ ਨਾ ਨਿੱਕੇ ਨਿੱਕੇ ਮੈਸੇਜ ਬਹੁਤ ਨੇ। ਸੋ ਜਦੋਂ ਅਸੀਂ ਕੱਲ੍ਹ ਪਰਸੋਂ ਪ੍ਰੀਮੀਅਰ ਕੀਤਾ ਨਾ, ਅਸੀਂ ਮੂਵੀ ਦੇਖੀ ਸਾਰੇ ਨਾ ਸਾਰਿਆਂ ਨੇ, ਅਤੇ ਅਸੀਂ ਪਰਸਨਲੀ ਨਾ, ਮੇਰੀ ਆਦਤ ਹੁੰਦੀ ਮੈਂ ਪਰਸਨਲੀ ਪੁੱਛਦਾ ਨਾ ਕਿ ਮਾੜੀ ਚੀਜ਼ ਕੀ ਆ, ਚੰਗੀ ਤਾਂ ਤੁਸੀਂ ਤਾਂ ਕਹਿ ਹੀ ਦੇਣਾ ਕਿ ਬਹੁਤ ਚੰਗਾ, ਮਾੜੀ ਚੀਜ਼ ਸਾਨੂੰ ਦੱਸੋ ਕਿ ਇਹਦੇ ਵਿੱਚ ਮਾੜਾ ਕੀ ਆ। ਸੋ ਸਾਰਿਆਂ ਨੇ ਇੱਕ ਗੱਲ ਬੜੀ ਵਧੀਆ ਕਹੀ, ਕਹਿੰਦੇ ਵੀ ਇਹਦੇ ਵਿੱਚ ਨਾ ਸਾਰੀ ਫਿਲਮ ਦੇ ਵਿੱਚ ਨਾ ਮੈਸੇਜ ਆ, ਮਤਲਬ ਇਹ ਨਹੀਂ ਆ ਹਰ ਦਸ ਪੰਦਰਾਂ ਮਿੰਟ ਬਾਅਦ ਇੱਕ ਕਮੇਡੀ ਵੇ ਦੇ ਨਾਲ ਜਾਂ ਇੱਕ ਸੀਰੀਅਸ ਵੇ ਦੇ ਨਾਲ ਮੈਸੇਜ ਦਿੱਤਾ ਆ ਜੋ ਸਾਰਿਆਂ ਨੂੰ ਜੋੜ ਕੇ ਰੱਖਦਾ ਆ। ਮਤਲਬ ਪੂਰੇ ਘਰ ਦੇ ਵਿੱਚ ਜੋ ਆਪਾਂ ਕਰਦੇ ਆ ਨਾ ਰੂਟੀਨ ਦੇ ਵਿੱਚ, ਉਹ ਹਰ ਚੀਜ਼ ਦਾ ਇੱਕ ਮੈਸੇਜ ਬਣਾਇਆ ਹੋਇਆ ਆ। ਸੋ ਇਹ ਬਹੁਤ ਹੀ ਇੱਕ ਯੂਨੀਕ ਸਟੋਰੀ ਆ। ਮੈਨੂੰ ਲੱਗਦਾ ਤੁਸੀਂ ਦੇਖਣ ਜਾਓਗੇ ਨਾ ਤੇ ਤੁਹਾਡੇ ਘਰ ਦੇ ਕੋਈ ਕਲੇਸ਼ ਆ, ਕੋਈ ਵੀ ਮਤਲਬ ਘਰ ਦੇ ਵਿੱਚ ਨੂੰਹ ਸੱਸ ਦੀ ਲੜਾਈ ਆ, ਹਸਬੈਂਡ ਵਾਈਫ ਦੀ, ਨੂੰਹ ਸੱਸ, ਇਹ ਓਬਵੀਅਸਲੀ ਹਸਬੈਂਡ ਵਾਈਫ ਦੀ ਲੜਾਈ ਨਹੀਂ ਕਦੀ ਹੁੰਦੀ, ਉਹ ਨੂੰਹ ਸੱਸ ਦੇ ਕਰਕੇ ਵਿੱਚ ਪਿਸਦਾ ਹੈ ਬੰਦਾ। ਸੋ ਮੈਨੂੰ ਲੱਗਦਾ ਜੇ ਤੁਸੀਂ ਦੇਖਣ ਜਾਓਗੇ ਨਾ ਤੇ ਤੁਸੀਂ ਬਾਹਰ ਜਦੋਂ ਨਿਕਲੋਗੇ ਤੇ ਮੈਨੂੰ ਲੱਗਦਾ ਤੁਸੀਂ ਪੂਰਾ ਪਰਿਵਾਰ ਨਾ ਐਂ ਜੱਫੀਆਂ ਪਾ ਕੇ ਨਿਕਲੋਗੇ ਕਿ ਅੱਜ ਤੋਂ ਬਾਅਦ ਨਹੀਂ ਲੜਨਾ ਯਾਰ। ਵਾਕਿਆ ਹੀ ਜੇ ਲੜਨ ਮਿੱਠਾ ਮੋਟਾ ਜਿਹੜਾ ਨੋਰਮਲ ਲੜਾਈ ਉਹ ਤਾਂ ਚੱਲਦੀ ਰਹਿੰਦੀ ਆ, ਵੀ ਅੱਜ ਤੋਂ ਬਾਅਦ ਨਹੀਂ ਲੜਨਾ, ਲੜਾਈ ਖਤਮ ਹੋ ਗਈ। ਸੋ ਇੰਨੇ ਪਿਆਰੇ ਪਿਆਰੇ ਦੇ ਵਿੱਚ ਮੈਸੇਜ ਦਿੱਤੇ ਹੋਏ ਆ, ਤੁਸੀਂ ਖੁਦ ਦੇਖੋਗੇ ਮੂਵੀ ਤੁਹਾਨੂੰ ਪਤਾ ਲੱਗ ਜੂਗਾ ਕਿ ਹਾਂ ਯਾਰ ਵਾਕਿਆ ਹੀ। ਤੁਸੀਂ ਆਪ ਸਟੋਰੀਆਂ ਪਾਓਗੇ, ਸਾਡੇ ਕਹਿਣ ਦੀ ਲੋੜ ਨਹੀਂ, ਤੁਸੀਂ ਖੁਦ ਸਟੋਰੀਆਂ ਪਾਓਗੇ ਕਿ ਯਾਰ ਮੂਵੀ ਬਹੁਤ ਵਧੀਆ ਦੇਖ ਕੇ ਆਇਓ।
ਪੰਜਾਬੀ ਫਿਲਮਾਂ ਵੇਖਣ ਵਾਲਿਆਂ ਵਾਸਤੇ ਤੇ ਪੰਜਾਬੀ ਸਿਨੇਮਾ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੀ ਲੈ ਕੇ ਆਓਗੇ?
ਮੈਂ ਨਾ ਪੰਜਾਬੀ ਮੂਵੀਆਂ ਆਲਮੋਸਟ ਸਾਰੀ ਦੇਖਦਾ ਆ, ਜਦੋਂ ਵੀ ਆਉਂਦੀ ਨਾ ਤੇ ਸਾਨੂੰ ਹੁੰਦਾ ਕਿ ਦੇਖ ਕੇ ਆਈਏ ਕੀ ਕੀਤਾ ਕੀ ਹੈ ਮੂਵੀ 'ਚ। ਸੋ ਮੇਰਾ ਇੱਕ ਸ਼ਿਕਵਾ ਵੀ ਰਹਿੰਦਾ ਆ ਕਿ ਪੰਜਾਬੀ ਮੂਵੀ ਦੇ ਵਿੱਚ ਨਾ ਗਾਲਾਂ ਵਾਲਾ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸੋ ਇਹਦੇ ਵਿੱਚ ਸਾਡਾ ਇੱਕ ਗਾਣਾ ਆ ਇਲੈਕਸ਼ਨ 'ਤੇ, ਜਿਹੜਾ ਜਿਹਦੇ ਕਰਕੇ ਨੂੰਹ ਸੱਸ ਖੜ੍ਹੀਆਂ ਹੋਈਆਂ ਆ ਇਲੈਕਸ਼ਨ 'ਤੇ। ਉਹ ਗਾਣਾ ਹੈਗਾ, ਹੋ ਆ ਗਈਆਂ ਵੋਟਾਂ ਫੇਰ ਦੁਬਾਰੇ ਉਹੀ ਲਾਰੇ, ਉਹ ਉਹ ਆ ਗਈਆਂ ਵੋਟਾਂ ਫੇਰ ਦੁਬਾਰੇ ਉਹੀ ਵਾਅਦੇ ਉਹੀ ਲਾਰੇ, ਪੰਜ ਸਾਲ ਦਾ ਦੇ ਦਿਓ ਮੌਕਾ ਕਰ ਦਾਂਗੇ ਸਭ ਵਾਰੇ ਨਿਆਰੇ, ਇਹ ਮਸਾਂ ਹੀ ਮਿਲਦਾ ਮੌਕਾ ਇਹਨੂੰ ਨਾ ਗਵਾਇਓ ਜੀ, ਬੜੀ ਕੀਮਤੀ ਵੋਟ ਆ ਤੁਹਾਡੀ ਸੋਚ ਸਮਝ ਕੇ ਪਾਇਓ ਜੀ, ਬੜੀ ਕੀਮਤੀ ਵੋਟ ਆ ਤੁਹਾਡੀ ਸੋਚ ਸਮਝ ਕੇ ਪਾਇਓ ਜੀ।
Thank you sir. Ma'am ਦੇ ਨਾਲ ਜਿਨ੍ਹਾਂ ਨੇ ਇੱਕ ਸੱਸ ਕੁੱਟਣੀ ਟੂ ਦੇ ਵਿੱਚ ਇੱਕ ਸੱਸ ਦਾ ਕਿਰਦਾਰ ਨਿਭਾਇਆ। ਹਾਂਜੀ ਮੈਮ, ਫਿਲਮ ਦੇ ਬਾਰੇ ਮੈਮ ਸਾਨੂੰ ਦੱਸੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਫਿਲਮ ਦੇ ਵਿੱਚ ਕੰਮ ਕਰਨਾ?
ਬੇਟਾ, ਜਦੋਂ ਤੁਸੀਂ ਆਰਾਮ ਨਾਲ ਬੈਠੇ ਮਤਲਬ ਇੱਕ ਐਵਰੇਜ ਕਿਰਦਾਰ ਕਰ ਰਹੇ ਹੋਵੋ ਤੇ ਅਚਾਨਕ ਤੁਹਾਨੂੰ ਇੱਕ ਫੋਨ ਆਵੇ ਕਿ ਮੈਡਮ, ਤੁਹਾਨੂੰ ਸੈਂਟਰਲ ਕਰੈਕਟਰ ਲੈ ਕੇ ਇੱਕ ਫਿਲਮ ਲਿਖੀ ਆ, ਤੇ ਕੰਮ ਤੁਹਾਡੇ ਕੋਲੋਂ ਹੀ ਕਰਾਉਣਾ, ਹੋਰ ਕਿਸੇ ਕੋਲੋਂ ਵੀ ਨਹੀਂ ਕਰਾਉਣਾ, ਕਿਉਂਕਿ ਤੁਹਾਨੂੰ ਧਿਆਨ 'ਚ ਰੱਖਿਆ ਗਿਆ ਜਦੋਂ ਇਸ ਫਿਲਮ ਨੂੰ ਲਿਖਿਆ ਗਿਆ ਵਾ। ਇਸ ਤੋਂ ਵੱਡੀ ਹੋਰ ਤੁਹਾਡੀ ਜ਼ਿੰਦਗੀ ਦੀ ਪ੍ਰਾਪਤੀ ਕੀ ਹੋਊ? ਔਰ ਫਿਰ ਤੁਸੀਂ ਉਹ ਫਿਲਮ ਕਰੋ ਤੇ ਉਸ ਫਿਲਮ ਨੂੰ ਇੰਨਾ ਪਿਆਰ ਮਿਲੇ, ਸਾਰੇ ਜਣੇ ਤੁਹਾਨੂੰ ਸਿਰ ਮੱਥੇ ਦੇ ਉੱਤੇ ਚੁੱਕ ਲੈਣ, ਇੰਨਾ ਮੋਹ ਦੇਣ, ਇੰਨਾ ਸਤਿਕਾਰ ਦੇਣ, ਇਸ ਤੋਂ ਵੱਡੀ ਹੋਰ ਕੀ ਚੀਜ਼ ਹੋ ਸਕਦੀ?
ਮੈਮ, ਇਹ ਕਿੰਨਵੀਂ ਫਿਲਮ ਹੈ ਪੰਜਾਬੀ ਫਿਲਮ ਜਿਹੜੀ ਤੁਸੀਂ ਕੀਤੀ ਹੈ?
ਮੈਂ ਬਹੁਤ ਜ਼ਿਆਦਾ ਨਹੀਂ ਕੀਤੀਆਂ, ਮੈਂ ਚਾਲੀ ਪੰਤਾਲੀ ਦੇ ਕਰੀਬ ਹੀ ਫਿਲਮਾਂ ਕੀਤੀਆਂ ਨੇ, ਬਟ ਇਹ ਜ਼ਰੂਰ ਹੋਇਆ ਕਿ ਉਹਨਾਂ ਚਾਲੀਆਂ ਪੰਤਾਲੀਆਂ ਚੋਂ ਵੀਹ ਬਾਈ ਉਹ ਜਿਹੜੀਆਂ ਸੁਪਰ ਡੁੱਪਰ ਹਿੱਟ ਹੋਈਆਂ। ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਮੈਂ ਬਹੁਤ ਫਿਲਮਾਂ ਕੀਤੀਆਂ। ਮੈਂ ਦੋ ਹਜ਼ਾਰ ਛੇ ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਅਜੇ ਮੈਨੂੰ ਵੀਹ ਸਾਲ ਵੀ ਨਹੀਂ ਹੋਏ ਸਿਨੇਮੇ 'ਚ ਆਈ ਨੂੰ।
ਮੈਮ, ਬੜੇ ਧਿਆਨ ਦੇ ਨਾਲ ਵੇਖਿਆ ਜਾਂਦਾ ਕਿ ਜਦੋਂ ਵੀ ਤੁਸੀਂ ਕਿਸੇ ਵੀ ਫਿਲਮ ਦੇ ਵਿੱਚ ਕਰੈਕਟਰ ਪਲੇ ਕਰਦੇ ਜੇ, ਉਹ ਫੀਲ ਨਹੀਂ ਹੁੰਦਾ ਕਿ ਤੁਸ- ਤੁਸੀਂ ਰਿਐਲਿਟੀ ਦੇ ਵਿੱਚ ਉਹੀ ਹੋ ਜਾਂ ਫਿਰ ਉਹ ਕਰੈਕਟਰ ਪਲੇ ਕਰਦੇ ਪਏ ਹੋ। ਤੁਹਾਨੂੰ ਇਹਦੇ ਬਾਰੇ ਵਿੱਚ ਤੁਸੀਂ ਕੀ ਬੋਲਣਾ ਚਾਹੋਗੇ?
ਬੇਸਿਕਲੀ ਅਸੀਂ ਥੀਏਟਰ ਤੋਂ ਆ, ਰੰਗਮੰਚ ਤੋਂ ਆ। ਪੰਜਾਬੀ ਡਰਾਮਾ ਜਿਹੜਾ ਉਹ ਬਹੁਤ ਸਾਰੇ ਅਲੱਗ-ਅਲੱਗ ਸ਼ੇਡਸ ਦੇ ਕਿਰਦਾਰ ਉੱਥੇ ਕੀਤੇ ਤੇ ਮੈਨੂੰ ਲੱਗਦਾ ਕਿ ਉੱਥੇ ਜਿਹੜੀ ਕੀਤੀ ਹੋਈ ਮਿਹਨਤ ਆ, ਉਹੀ ਸਾਨੂੰ ਅੱਗੇ ਕੰਮ ਦੇ ਰਹੀ।
ਗੱਲ ਕਰੀਏ ਨੌ ਸੱਸ ਦੇ ਪਿਆਰ ਦੀ ਤੇ ਲੜਾਈ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇਹੋ ਜਿਹਾ ਰਿਸ਼ਤਾ ਵਾ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਫਿਫਟੀ ਪਰਸੈਂਟ ਤੋਂ ਵੱਧ ਘਰਾਂ ਦੇ ਵਿੱਚ ਇਹ ਖੱਟੀਆਂ ਮਿੱਠੀਆਂ ਚੀਜ਼ਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ। ਨੌ ਸੱਸਾਂ ਜਿਹੜੀਆਂ ਉਹਨਾਂ ਨੇ ਨੌ ਸੱਸ ਹੀ ਰਹਿਣਾ ਜਦ ਤੱਕ ਅਸੀਂ ਬੇਸਿਕਲੀ ਇਸ ਚੀਜ਼ ਨੂੰ ਨਹੀਂ ਬਦਲਦੇ ਕਿ ਅਸੀਂ ਗਰੂਮਿੰਗ ਹੀ ਨਿਆਣਿਆਂ ਦੀ ਇੰਝ ਨਹੀਂ ਕਰਦੇ ਕਿ ਜਿਹੜੀਆਂ ਸੱਸਾਂ ਉਹ ਵੀ ਮਾਵਾਂ ਹੁੰਦੀਆਂ ਤੇ ਜਿਹੜੀਆਂ ਨੂੰਹਾਂ ਉਹ ਵੀ ਧੀਆਂ ਹੁੰਦੀਆਂ। ਬਚਪਨ ਤੋਂ ਤੇ ਅਸੀਂ ਇਹੋ ਗੱਲਾਂ ਕਰਦੇ ਰਹਿੰਦੇ ਵੀ ਤੇਰੀ ਸੱਸ ਕੋਲ ਜਾਏਂਗੀ ਨਾ, ਫਿਰ ਤੈਨੂੰ ਪਤਾ ਲੱਗੂਗਾ, ਨਹੀਂ ਆਹ ਕਰ ਲੈ, ਤੇਰੀ ਸੱਸ ਨੇ ਤੇਰੇ ਸਿਰ 'ਚ ਮਾਰਿਆ ਕਰਨੀਆਂ ਜੁੱਤੀਆਂ, ਨਹੀਂ ਆਹ ਕਰ ਲੈ, ਤੈਨੂੰ ਤੇਰੀ ਸੱਸ ਨੇ ਇੰਝ ਕਰ ਦੇਣਾ, ਉਂਝ ਕਰ ਦੇਣਾ। ਉਹ ਤਾਂ ਦਿਮਾਗ 'ਚ ਬੈਠ ਜਾਂਦਾ ਸ਼ੁਰੂ ਤੋਂ ਹੀ ਬੱਚੇ ਨੂੰ ਵੀ ਸੱਸ ਨਾਂ ਦਾ ਪਤਾ ਨਹੀਂ ਜੀਵ ਜਦੋਂ ਜ਼ਿੰਦਗੀ 'ਚ ਆਉਣਾ ਤੇ ਕੀ ਹੋ ਜਾਣਾ, ਤੇ ਕਿੱਥੋਂ ਫਿਰ ਬੱਚਾ ਜਿਹੜਾ ਉਹ ਜਵਾਨੀ ਦੇ ਵਿੱਚ ਸਹਿਜ ਹੋ ਕੇ ਸੱਸ ਦੇ ਨਾਲ ਵਧੀਆ ਰਿਸ਼ਤਾ ਬਣਾ ਪਾਊਗਾ? ਇਹ ਤਾਂ ਫਿਰ ਤੁਹਾਡੀ ਕੋਈ ਬੜੀ ਐਕਸਟਰਾ ਆਰਡੀਨਰੀ ਸਮਝਦਾਰੀ ਹੈ।
ਜੇ ਤੁਸੀਂ ਉਹਨੂੰ ਲੈ ਕੇ ਚੱਲੋ ਤੇ ਤੁਹਾਨੂੰ ਲੱਗੇ ਕਿ ਜੋ ਕੁਝ ਮੈਨੂੰ ਸਿਖਾਇਆ ਗਿਆ ਬਚਪਨ ਤੋਂ, ਉਹ ਸਾਰਾ ਜਿਹੜਾ ਉਹਦੇ ਤੇ ਟੋਟਲੀ ਆਪੋਜ਼ਿਟ ਆ। ਸੱਸਾਂ ਵੀ ਮਾਵਾਂ ਹੁੰਦੀਆਂ। ਸੋ ਉਹ ਤਾਂ ਬੜਾ ਔਖਾ ਵਾ ਤੇ ਮੈਨੂੰ ਲੱਗਦਾ ਕਿ ਮਾਵਾਂ ਨੂੰ ਥੋੜ੍ਹਾ ਜਿਹਾ ਧੀਆਂ ਨੂੰ ਇੰਝ ਹੀ ਪਾਲਣਾ ਚਾਹੀਦਾ, ਜਿੱਥੇ ਰਿਸ਼ਤੇ ਜਿਹੜੇ ਉਹ ਪਿਆਰ ਵਾਲੇ ਹੋਣ, ਨਫ਼ਰਤਾਂ ਵਾਲੇ ਨਾ ਹੋਣ।
ਕੋਈ ਪਿਆਰਾ ਜਿਹਾ ਡਾਇਲੋਗ ਫਿਲਮ ਦਾ ਜਿਹੜਾ ਤੁਸੀਂ ਆਪਣੇ ਸਰੋਤਿਆਂ ਨੂੰ ਸੁਣਾਉਣਾ ਚਾਹੋ।
ਡਾਇਲੋਗ ਤਾਂ ਮੇਰੇ ਸਾਰੇ ਬੜੇ ਪਿਆਰੇ, ਪਰ ਮੈਂ ਇੱਕੋ ਹੀ ਰਿਵੀਲ ਕੀਤਾ। ਬਾਕੀ ਤੁਸੀਂ ਟਿਕਟ ਲੈ ਕੇ ਜਾਓ, ਫਿਲਮ ਵੇਖੋ, ਫਿਰ ਉੱਥੇ ਸੁਣੋ ਤੇ ਜਿਹੜਾ ਤੁਹਾਨੂੰ ਅੱਛਾ ਲੱਗੇ ਉਹਦੇ ਤੇ ਰੀਲ ਬਣਾਓ, ਰੀਲ ਬਣਾ ਕੇ ਮੈਨੂੰ ਟੈਗ ਕਰੋ। ਫਿਰ ਸਾਰੀਆਂ ਰੀਲਾਂ ਨੂੰ ਅਸੀਂ ਕਲੈਕਟ ਕਰਕੇ ਦੇਖਾਂਗੇ, ਜਿਹਦੀ ਰੀਲ ਸਭ ਤੋਂ ਵਧੀਆ ਹੋਊਗੀ ਉਹਨੂੰ ਮੇਰੇ ਨਾਲ ਡਿਨਰ ਕਰਨ ਦਾ ਮੌਕਾ ਮਿਲੂਗਾ। ਮੈਂ ਆਪ ਬੁਲਾ ਕੇ ਅਸੀਂ ਡਿਨਰ ਦੇਵਾਂਗੇ ਉਹਨਾਂ ਨੂੰ। ਤੇ ਮੈਂ ਚਾਹੁੰਦੀ ਹਾਂ ਕਿ ਸਾਰੀਆਂ ਨੌਵਾਂ ਸੱਸਾਂ ਰੀਲਾਂ ਰੂਲਾਂ ਬਣਾਉਣ ਇਹਦੇ ਉੱਤੇ ਕਾਫੀ ਜ਼ਿਆਦਾ। ਸੋ ਡਾਇਲੌਗ ਸੁਣਾਉਣੀ ਹੈ ਜੀ ਤੁਹਾਨੂੰ। ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਤੇਰਾ ਕੀ ਬਣੂਗਾ? Thank you.
Thank you ma'am. ਕਰਦੇ ਆ ਸੱਸ ਨੇ ਸੱਸ ਕੁੱਟਣੀ ਟੂ ਦੇ ਵਿੱਚ ਜਿਨ੍ਹਾਂ ਨੇ ਨੂੰਹ ਦਾ ਕਰੈਕਟਰ ਕੀਤਾ ਹੈ, ਤਨਵੀ ਨਾਗੀ ਜੀ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਮ, ਜਿਸ ਤਰ੍ਹਾਂ ਇਹ ਫਿਲਮ ਦੇ ਵਿੱਚ ਤੁਹਾਡਾ ਰੋਲ ਹੈ, ਉਹਦੇ ਵਿੱਚ ਤੁਸੀਂ ਹੋਰਰ ਰੋਲ ਵੀ ਕੀਤਾ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਰੋਲ?
ਜੀ। ਜੀ, ਬਹੁਤ ਵਧੀਆ ਲੱਗਿਆ। ਪਾਰਟ ਵਨ ਨੂੰ ਇੰਨਾ ਸਾਰਾ ਪਿਆਰ ਮਿਲਿਆ ਸੀਗਾ, ਤਾਂ ਹੀ ਕਰਕੇ ਆਪਾਂ ਫਿਰ ਪਾਰਟ ਟੂ ਬਣਾਈ ਤੇ ਹੁਣ ਪਾਰਟ ਟੂ ਅੱਜ ਰਿਲੀਜ਼ ਹੋ ਚੁੱਕਿਆ ਹੈ। ਅੰਮ੍ਰਿਤਸਰ ਆਏ ਹਾਂ ਅੱਜ ਅਸੀਂ ਮੱਥਾ ਟੇਕਣ ਤੇ ਸਾਰਿਆਂ ਦੀ ਬਲੇਸਿੰਗਸ ਲੈਣ। ਸੋ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਐਂਡ ਮੈਨੂੰ ਉਮੀਦ ਹੈ ਕਿ ਪਾਰਟ ਟੂ ਨੂੰ ਤੁਸੀਂ ਹੋਰ ਵੀ ਜ਼ਿਆਦਾ ਪਿਆਰ ਦਿਓਗੇ।
ਜਿਸ ਤਰ੍ਹਾਂ ਕਈ ਵਾਰੀ ਵੇਖਿਆ ਜਾਂਦਾ ਹੈ ਕਿ ਕਿਸੇ ਦਾ ਕੋਈ ਹੋਰਰ ਮੇਕਅਪ ਕੀਤਾ ਜਾਵੇ ਨਾ, ਬਾਅਦ ਵਿੱਚ ਉਹ ਬੰਦਾ ਮੇਕਅਪ ਨੂੰ ਵੇਖ ਕੇ ਡਰਦਾ, ਤੁਹਾਨੂੰ ਲੱਗਾ ਇਸ ਤਰ੍ਹਾਂ ਦਾ ਕੁਝ?
ਜੀ, ਮੈਨੂੰ ਡਰ ਨਹੀਂ ਲੱਗਿਆ, ਮੈਂ ਐਕਚੁਅਲੀ ਡਰਾਇਆ। ਜਿਹੜੇ ਮੇਰੀ ਹਾਰਰ ਵਾਲੀ ਲੁੱਕ ਸੀਗੀ ਨਾ, ਪੰਜਾਬੀ ਸਿਨੇਮਾ 'ਚ ਅੱਜ ਤੱਕ ਕਦੇ ਵੀ ਕਿਸੇ ਫਿਲਮ 'ਚ ਨਹੀਂ ਆਈ। ਉਸ ਲੁੱਕ ਨੂੰ ਕ੍ਰੀਏਟ ਕਰਨ 'ਚ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਟਾਈਮ ਲੱਗਦਾ ਸੀ, ਅਰਾਊਂਡ ਚਾਰ ਪੰਜ ਘੰਟੇ। ਸੋ ਮੈਂ ਤਾਂ ਬਹੁਤ ਡਰਾਇਆ ਸੈੱਟ 'ਤੇ, ਮੈਮ ਨਾਲ ਵੀ ਪ੍ਰੈਂਕ ਕੀਤੇ ਤੇ ਸਪੋਰਟ ਟੀਮ ਦੇ ਵੀ ਮੈਂਬਰ ਸੀਗੇ, ਉਹਨਾਂ ਨੂੰ ਵੀ ਮੈਂ ਡਰਾਇਆ। ਮੈਨੂੰ ਤਾਂ ਬਹੁਤ ਮਜ਼ਾ ਆਇਆ।
ਜਿਸ ਤਰ੍ਹਾਂ ਤੁਸੀਂ ਇੱਕ ਵਕੀਲ ਦਾ ਰੋਲ ਕੀਤਾ, ਲਾਇਰ ਦਾ ਰੋਲ ਕੀਤਾ, ਉਹਦੇ ਵਿੱਚ ਤੁਸੀਂ ਕੋਈ ਡਾਇਲੋਗ ਜਿਹੜਾ ਕੋਈ ਅੱਛਾ ਡਾਇਲੋਗ ਬੋਲਿਆ ਹੋਵੇ, ਤੁਸੀਂ ਉਹ ਸੁਣਾਓਗੇ ਸਾਨੂੰ?
ਜੀ ਬਿਲਕੁਲ, ਡਾਇਲੋਗਸ ਤਾਂ ਬਹੁਤ ਸਾਰੇ ਹੈਗੇ ਨੇ ਤੇ ਮੈਂ ਇੱਕ ਤੁਹਾਨੂੰ ਆਪਣਾ ਫੇਵਰੇਟ ਜਿਹੜਾ ਟ੍ਰੇਲਰ 'ਚ ਵੀ ਆਇਆ ਉਹ ਵਾਲਾ ਡਾਇਲੋਗ ਸੁਣਾਉਂਦੀ ਹਾਂ। ਤੁਸੀਂ ਕਦੇ ਮੈਨੂੰ ਆਪਣੀ ਧੀ ਦਾ ਦਰਜਾ ਨਹੀਂ ਦਿੱਤਾ, ਮੈਂ ਹਮੇਸ਼ਾ ਤੁਹਾਨੂੰ ਆਪਣੀ ਮਾਂ ਸਮਝਿਆ। ਕੋਈ ਨਾ, ਸਾਰੇ ਕਾਲੇ ਚਿੱਟੇ ਖੋਲਾਂਗੀ ਹੁਣ ਮੈਂ ਤੁਹਾਡੇ, ਜੇਲ੍ਹ ਜਾਣ ਲਈ ਤਿਆਰ ਹੋ ਜਾਓ।
ਕੋਈ ਚੰਗਾ ਮੈਸੇਜ ਜੋ ਪੰਜਾਬੀ ਫਿਲਮ ਨੂੰ ਵੇਖਣ ਵਾਲੇ ਲੋਕਾਂ ਨੂੰ ਤੁਸੀਂ ਦੇਣਾ ਚਾਹੋਗੇ?
ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਵਧੀਆ ਸਿਨੇਮਾ ਹੈ, ਫੈਮਿਲੀ ਫਿਲਮਸ ਹੈ, ਉਹਨੂੰ ਸਪੋਰਟ ਕਰੋ, ਕਿਉਂਕਿ ਬੀਇੰਗ ਆਰਟਿਸਟ ਸਾਡਾ ਇਹ ਬਹੁਤ ਵੱਡਾ ਫਰਜ਼ ਹੈ ਕਿ ਅਸੀਂ ਐਂਟਰਟੇਨਮੈਂਟ ਦੇ ਜ਼ਰੀਏ ਤੁਹਾਨੂੰ ਕੀ ਮੈਸੇਜ ਦਿੰਦੇ ਹਾਂ। ਸੋ ਇੱਕ ਰਿਸ਼ਤਿਆਂ ਦੀ ਪਿਆਰੀ ਜਿਹੀ ਕਹਾਣੀ ਹੈ, ਵਿੱਚ ਐਂਟਰਟੇਨਮੈਂਟ ਵੀ ਹੈ, ਪੋਲੀਟੀਕਲ ਡਰਾਮਾ ਵੀ ਹੈ, ਹੋਰਰ ਡਰਾਮਾ ਵੀ ਹੈ। ਸੋ ਛੁੱਟੀਆਂ ਵੀ ਪੈ ਚੁੱਕੀਆਂ, ਸੋ ਸਾਰੇ ਜਣੇ ਜਾਓ ਥੀਏਟਰਸ 'ਚ, ਏਸੀ ਲੱਗੇ ਹੁੰਦੇ, ਇੰਜੋਏ ਕਰੋ ਤੇ ਸਾਡੀ ਫਿਲਮ ਦੇਖੋ ਨੀ ਮੈਂ ਸੱਸ ਕੁੱਟਣੀ ਟੂ।